ਚੱਲੀ ਕਿੰਨੀ ਹੈ?
ਚੱਲੀ ਸਿਰਫ 11,000।
ਲਓ ਜੀ, ਸਿਰਫ 11,000 ਚੱਲੀ, 24 ਮਾਡਲ ਥਾਰ।
24 ਮਾਡਲ ਆ, 12 ਲੱਖ ਰੁਪਏ ਦੀ ਕਾਰ ਦੇ ਦਾਂਗੇ।
ਦੇ ਦਿਆਂਗੇ।
ਇਹਦੇ ਵਿੱਚੋਂ ਵੀ ਜੇ ਇੱਕ ਮੇਰਾ ਵੀਰ ਕੋਈ ਕਹੂਗਾ ਵੀ ਜਸਵੀਰ ਦੀ ਵੀਡੀਓ ਦਿਖਾ ਦੇਵੇ ਆਣ ਕੇ, ਲਾਈਕ ਤੇ ਸ਼ੇਅਰ ਦਿਖਾ ਦੇ, ਹੋਰ 21,000 ਰੁਪਏ ਦਾ ਮਾਨਤਾਨ ਕਰ ਦਾਂਗਾ।
12 ਲੱਖ ਚੋਂ ਵੀ 21,000 ਦਾ ਕਿੰਨਾ ਵਿਆਜ ਪਊ?
ਕਰ ਦੂੰਗਾ ਜੀ, ਕਰ। 1 ਲੱਖ ਰੁਪਏ ਨੂੰ ਸਿਰਫ 4000 ਰੁਪਇਆ 1 ਸਾਲ ਦਾ ਵਿਆਜ।
1 ਸਾਲ ਦਾ। ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਬਾਈ ਜੀ ਆਪਾਂ ਖੜਿਆ Bhandari car bazar bhogpur ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਪੈਸ਼ਲੀ ਥਾਰਾਂ ਦੇਣੀਆਂ ਨੇਗੀਆਂ, ਕਾਲੇ ਰੰਗ ਦੀਆਂ, ਚਿੱਟੇ ਰੰਗ ਦੀਆਂ, ਗ੍ਰੇ ਕਲਰ ਦੀਆਂ, ਹਰ ਇੱਕ ਕਲਰ ਦੇ ਵਿੱਚ ਗੱਡੀ ਮਿਲ ਜੂ। 4x4 ਚਾਹੀਦੀ ਆ, 4x2 ਚਾਹੀਦੀ ਆ, ਉਹ ਵੀ ਮਿਲ ਜੂ। ਤੇ ਜਿਹੜੇ ਵੀਰ ਕਹਿੰਦੇ ਨੇ ਕਿ ਲੋਡਡ ਗੱਡੀ ਚਾਹੀਦੀ ਆ, ਅਸੈਸਰੀ ਫੁੱਲ ਲੱਗੀ ਹੋਵੇ, ਉਹੀ ਜਿਹੀਆਂ ਥਾਰਾਂ ਵੀ ਖੜੀਆਂ ਨੇ ਪੇਡ ਨੰਬਰ ਵਾਲੀਆਂ। ਤੇ ਥਾਰਾਂ ਤੋਂ ਬਿਨਾਂ ਵੀ ਤੁਸੀਂ ਕੋਈ ਵੀ ਗੱਡੀ ਲੈਣੀ ਆ ਬਾਈ ਜੀ, ਵਿਜ਼ਿਟ ਕਰੋ, ਕਿਸੇ ਦਿਨ ਕੋਈ ਛੁੱਟੀ ਨਹੀਂ ਹੁੰਦੀ। ਬੇਝਿਜਕ ਆਓ ਤੇ ਗੱਡੀ ਲੈ ਕੇ ਜਾਓ, ਹਰ ਇੱਕ ਤਰ੍ਹਾਂ ਦੀ ਗੱਡੀ ਮਿਲ ਜੂ। ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ ਜੀ?
ਸਤਿ ਸ਼੍ਰੀ ਅਕਾਲ ਜੀ ਮੇਰੇ ਵੀਰਾਂ ਜੀ, ਬਹੁਤ ਵਧੀਆ ਸਰ, ਕਿਰਪਾ ਜੀ।
ਤੇ ਥਾਰਾਂ ਦਿਖਾਉਣੀਆਂ ਭਾਜੀ ਆਪਾਂ,
ਬਿਲਕੁਲ ਜੀ, ਥਾਰਾਂ ਆਪਣੇ ਵੀਰਾਂ ਦੀ ਡਿਮਾਂਡ ਤੇ ਫੁੱਲ ਲਿਆਂਦੀਆਂ ਜੀ ਅੱਜ।
ਕਿਉਂਕਿ NRI ਵੀਰ ਬਾਹਰੋਂ ਆਉਣ ਲੱਗ ਗਏ ਤੇ ਦੋ ਹੀ ਚੀਜ਼ਾਂ ਮੰਗਦੇ ਆ, ਜਾਂ ਤਾਂ ਕਹਿੰਦੇ ਸਕਾਰਪੀਓ ਕਾਲੀ ਜਾਂ ਥਾਰ ਚਾਹੀਦੀ ਆ।
ਜੀ। ਸਕਾਰਪੀਓ ਵੀ ਦੇਖੋ ਜੀ, ਆਪਣੇ ਕੋਲ ਸਕਾਰਪੀਓ ਕਾਲੀਆਂ ਦਾ ਵੀ ਸਟਾਕ ਪੂਰਾ।
ਹਾਂ ਜੀ।
ਠੀਕ ਹੈ ਜੀ, ਜਿਹੜੀ ਪਹਿਲੀ ਵੀਡੀਓ ਤੁਹਾਡੇ ਵਿੱਚ ਵੀ ਦਿਖਾਤੀਆਂ, ਹੋਰ ਵੀ ਕਾਫੀ ਹੈਗੀਆਂ, ਜਿੱਦਾਂ ਜਿੱਦਾਂ ਵਿਕੀ ਜਾਂਦੀਆਂ ਉਦੋਂ ਦਾ ਨਾਲ ਆਈ ਵੀ ਜਾ ਰਹੀਆਂ।
ਜੀ, ਹਾਂ, ਮਤਲਬ ਆਈ ਵੀ ਜਾਂਦੀਆਂ ਨੇ ਕਿਉਂਕਿ ਪਰਚੇਜਿੰਗ ਤਾਂ ਚੱਲਦੀ ਰਹਿੰਦੀ ਆ ਨਾ, ਕੁਛ ਆਉਣ ਦੀ ਵੇ ਹੁੰਦੀਆਂ ਨੇ ਵੀ ਕੱਲ ਤੱਕ ਪਰਸੋਂ ਤੱਕ ਆ ਜਾਣਗੀਆਂ, ਇਸ ਕਰਕੇ ਗੱਡੀਆਂ ਮੁੱਕਣ ਦੇਣੀਆਂ ਨਹੀਂ ਹੈਗੀਆਂ।
ਬਿਲਕੁਲ ਜੀ, ਚੱਲਦੀ ਰਹਿੰਦੀ ਬੱਚੇ। ਬਿਲਕੁਲ ਜੀ, ਬਿਲਕੁਲ ਜੀ। ਔਰ ਥਾਰਾਂ ਵੀ ਤੁਹਾਨੂੰ ਅੱਜ ਆਪਾਂ ਘੱਟ ਤੋਂ ਘੱਟ 15 ਥਾਰਾਂ ਦੇ ਦਾਂਗੇ, ਇਹ 'ਚ 4x2, 4x4, automatic, manual, ਲੋਡਡ ਵੀ ਦੇ ਦਾਂਗੇ ਜੀ।
ਠੀਕ ਹੈ, ਸਭ ਕੁਝ ਹੀ ਆ ਜੂ। ਤੇ ਫਿਰ ਆਪਾਂ ਇਧਰੋਂ ਸਟਾਰਟ ਕਰਦੇ ਇੱਕ ਕੋਨੇ ਜਿਹੇ ਤੋਂ।
ਲਓ ਜੀ, ਆਓ ਜੀ, ਆਓ।
ਦੱਸੋ ਜੀ ਗੱਡੀ ਬਾਰੇ।
ਇਹ ਹੈਗੀ ਜੀ PB 08 FG 8552 Thar, ਪਹਿਲੇ ਨਾਂ ਤੇ, 2023 ਮਾਡਲ।
ਠੀਕ ਹੈ
ਠੀਕ ਹੈ ਜੀ, ਔਰ ਗ੍ਰਿਲ ਵੀ ਚੇਂਜ ਆ, ਨੰਬਰ ਲੋਕਲ ਜਲੰਧਰ ਦਾ ਜੀ।
ਜੀ। ਫੌਗ ਲੈਂਪ ਪ੍ਰੋਜੈਕਟਰ ਲੱਗੇ ਹੋਏ ਆ।
ਫੌਗ ਲੈਂਪ ਪ੍ਰੋਜੈਕਟ, ਅੰਦਰ ਅਸੈਸਰੀ, ਸੀਟ ਕਵਰ, ਮੈਟ, ਦੂਜੇ ਆਪਣੇ ਆਰਮ ਰੈਸਟ।
ਠੀਕ ਹੈ।
ਠੀਕ ਹੈ ਜੀ, ਦੋਨੋਂ ਚਾਬੀਆਂ, ਸਭ ਸਮਾਨ ਸਾਰਾ ਟੋਟਲ 4x2।
ਠੀਕ ਹੈ ਜੀ।
2023 ਮਾਡਲ, 4x2, black colour ਦੇ ਵਿੱਚ, ਸਾਰੀ ਬੰਪਰ ਟੂ ਬੰਪਰ ਓਰੀਜਨਲ। ਔਰ ਕਾਰ ਚੱਲੀ ਹੈ ਜੀ 17,000 ਕਿਲੋਮੀਟਰ ਕਾਰ ਟੋਟਲ ਰਨਿੰਗ ਹੈ।
ਠੀਕ ਹੈ।
23 ਮਾਡਲ ਆ, ਬ੍ਰੈਂਡ ਨਿਊ ਕਾਰ, ਬਿਲਕੁਲ ਨਵੀਂ, ਮਤਲਬ ਨਵੀਂ, ਫਸਟ ਓਨਰ ਦੀ ਕਾਰ।
ਫਸਟ ਓਨਰ ਦੀ। ਠੀਕ ਹੈ ਜੀ। ਤੇ ਰੇਟ ਕੀ ਹੈ ਇਹਦਾ ਫਿਰ?
ਇਹ ਕਾਰ ਦੇ ਦਾਂਗੇ ਜੀ ਆਪਾਂ 13.5 ਲੱਖ ਰੁਪਏ।
13.5 ਲੱਖ ਦੀ।
13.5 ਲੱਖ।
ਠੀਕ ਹੈ ਜੀ। ਤੇ ਇਹਦੇ ਵਾਸਤੇ 2-2.5 ਲੱਖ ਰੁਪਏ ਡਾਊਨ ਪੇਮੈਂਟ।
ਬਿਲਕੁਲ ਜੀ, 2 ਲੱਖ 11 ਲੱਖ ਦਾ ਵੀ ਇੱਥੇ ਲੋਨ ਹੋ ਜਾਊਗਾ ਜੀ।
ਠੀਕ ਹੈ ਜੀ। ਤੇ ਅੱਗੇ ਆ ਗਈ ਬਾਈ ਜੀ ਥਾਰ ਰੌਕਸ ਜੀ।
ਥਾਰ ਰੌਕਸ 4x4 automatic, ਸਭ ਤੋਂ ਟੌਪ ਵਾਲਾ ਮਾਡਲ। ਔਰ ਇਹਨੂੰ ਲਾਈਟਰ ਵੀ ਐਕਸਟਰਾ ਮਰਸੀਡੀਜ਼ ਵਾਲੇ ਵਧੀਆ ਲੱਗਿਆ ਜੀ। ਠੀਕ ਹੈ ਜੀ। ਔਰ ਯਾਨੀ ਕਿ ਨਿੱਕੀ ਮੋਟੀ ਜੋ ਇਹਨੂੰ ਅਸੈਸਰੀ ਅੱਵਲ ਤਾਂ ਤਕਰੀਬਨ ਸਾਰਾ ਕੁਝ ਕੰਪਨੀ ਦਾ ਹੀ ਆ।
ਕੰਪਨੀ ਨੇ ਦੇ ਦਿੱਤਾ।
ਤੇ ਜੇ ਕੋਈ ਚੀਜ਼ ਦੀ ਲੋੜ ਹੈ ਤਾਂ ਉਹ ਕਾਰ ਦੀ ਚੀਜ਼ ਵੀ ਪੂਰੀ ਕੀਤੀ ਗਈ ਆ।
ਠੀਕ ਹੈ, ਮੇਨਲੀ Alloy ਹੁੰਦੇ ਨੇ ਹਨਾ, ਬੰਦੇ ਕਹਿੰਦੇ ਕੰਪਨੀ ਵਾਲੇ Alloy ਨਹੀਂ ਪਸੰਦ ਕਰਦੇ।
ਬਿਲਕੁਲ ਜੀ, ਬਿਲਕੁਲ। ਯਾਨੀ ਇਹ ਉਹ Alloy ਲਾ ਕੇ ਇਹ 1.75 ਲੱਖ ਰੁਪਏ ਦਾ ਸੈੱਟ ਐਕਸਟਰਾ ਲੱਗਾ ਆ।
ਠੀਕ ਹੈ ਜੀ।
ਯਾਨੀ ਕਿ ਜੇ ਉਹ ਵਿੱਚ ਨਾਲ 80 90 ਦਾ ਕਟਾਇਆ ਹੋਊ ਤੇ ਲੱਖ ਰੁਪਏ ਫਿਰ ਵੀ ਪਾਰਟੀ ਨਾਲ ਲਾ ਦਿੱਤਾ।
ਲੱਗਿਆ ਹੋਇਆ ਬਿਲਕੁਲ। ਲੈ ਵੀ ਦਿਖਾ ਅੰਦਰੋਂ ਗੱਡੀ, 4x4 ਦੇ ਵਿੱਚ AX7L automatic.
2024 model ਜੀ, ਨਿਕਲੀ ਹੈਗੀ 2025 ਦੇ ਪਹਿਲੇ ਮਹੀਨੇ ਦੀ 5 ਤਰੀਕ ਦੀ ਕਾਰ।
ਜੀ। ਠੀਕ ਹੈ ਜੀ।
ਮੈਨੂਫੈਕਚਰਿੰਗ 2024, ਇਸ ਕਰਕੇ ਆਪਾਂ ਤੁਹਾਨੂੰ ਮਾਡਲ 2024 ਹੀ ਕਹਿ ਰਹੇ।
24 ਆ। ਚੱਲੀ ਕਿੰਨੀ ਆ ਭਾਜੀ?
ਠੀਕ ਹੈ ਜੀ, ਚੱਲੀ ਹੈਗੀ ਜੀ 21,000।
ਠੀਕ ਹੈ।
ਇਹ ਨਵੀਂ ਇਸ ਟਾਈਮ ਲਗਭਗ ਪੈ ਰਹੀ ਹੈ ਜੀ, ਲਗਭਗ 28 ਤੋਂ 29 ਲੱਖ ਰੁਪਏ ਦੀ ਕਾਰ ਆ।
ਠੀਕ ਹੈ।
ਉੱਪਰ ਅਸੈਸਰੀ ਪਾ ਕੇ 30 ਲੱਖ ਦੀ ਕਾਰ ਪੈਂਦੀ ਹੈ।
ਠੀਕ ਹੈ ਜੀ।
ਠੀਕ ਹੈ ਜੀ, 24 ਮਾਡਲ, ਬਿਲਕੁਲ ਟੋਟਲੀ ਨਵੀਂ ਕਾਰ। ਇਹ ਕਾਰ ਆਪਾਂ ਤੁਹਾਨੂੰ ਦੇ ਦਾਂਗੇ 22 ਲੱਖ ਰੁਪਏ ਦੀ ਪੂਰੇ ਦੀ। ਲਗਭਗ 7 ਤੋਂ 8 ਲੱਖ ਰੁਪਏ ਤੁਹਾਡਾ ਸੇਵ ਹੁੰਦਾ ਕਾਰ, ਜੇ ਇੱਕ ਸਾਲ ਨਹੀਂ ਹੋਇਆ ਕਾਰ।
ਜੀ। ਹਲੇ ਹੋਇਆ ਨਹੀਂ ਹੈਗਾ, ਬਿਲਕੁਲ।
ਜਨਵਰੀ ਦੇ ਵਿੱਚ ਇੱਕ ਸਾਲ ਹੋਣਾ ਜੀ।
ਜਨਵਰੀ ਜਾ ਕੇ 1 ਸਾਲ ਹੋਊਗਾ ਬਾਈ ਜੀ ਨਿਕਲੀ ਨੂੰ, ਤੇ ਤੁਹਾਨੂੰ 7 ਤੋਂ 8 ਲੱਖ ਰੁਪਏ ਦਾ ਫਾਇਦਾ ਹੋ ਰਿਹਾ। 22 ਲੱਖ ਦੀ 4x4 AX7L automatic diesel, ਸਭ ਤੋਂ ਟੌਪ ਹੈ, ਇਹਦੇ ਉੱਪਰ ਦੀ ਕੋਈ ਹੈ ਨਹੀਂ ਰੌਕਸ ਦੇ ਵਿੱਚ।
4x4 automatic diesel, ਬਿਲਕੁਲ। ਆਓ ਜੀ, ਅੰਦਰੋਂ ਦੇਖ ਲਓ, ਪੁਸ਼ ਬਟਨ ਸਟਾਰਟ ਆ ਗਿਆ, ਵੱਡਾ ਸਨਰੂਫ ਆ ਗਿਆ, ਜੋ ਕੋਈ ਜੋ ਇਹ ਚ ਲਗਜ਼ਰੀ ਚ ਟੌਪ ਮਾਡਲ ਹੁੰਦਾ ਜੀ।
ਬਿਲਕੁਲ ਜੀ, ਵੈਂਟੀਲੇਸ਼ਨ ਸੀਟਾਂ ਸਭ ਕੁਝ ਹੀ ਆ।
ਔਰ ਪੰਜੇ ਇਹਨੂੰ ਲਾਈਟਾਂ ਲੱਗੇ ਜੀ,
ਪੰਜੇ Alloy ਲੱਗਿਆ। ਠੀਕ ਹੈ ਜੀ।
ਪੰਜੇ Alloy ਲੱਗੇ ਜੀ।
ਟਾਇਰ ਵੀ ਪੰਜੇ।
ਔਰ ਨੰਬਰ ਬਹੁਤ ਪਿਆਰਾ ਲੱਗਾ ਜੀ, PB 25K 9998, 9998।
9998। ਜੀ ਜੀ।
ਠੀਕ ਹੈ ਜੀ।
ਤੇ ਅੱਗੇ ਭਾਜੀ ਆ ਲੋਡਡ ਥਾਰ ਆ ਗਈ ਹੈ ਨਾ, ਲਾਈਟਾਂ ਚੈੱਕ ਕਰਾ ਇਹਦੀਆਂ ਪਿੱਛੇ ਦੀਆਂ।
ਲਓ ਜੀ, ਹੁਣ ਸਾਡੇ ਵੀਰ ਕਹਿੰਦੇ ਵੀ ਕੋਈ ਵਧੀਆ ਸਮਾਨ ਲੋਡਡ ਤੇ ਨੰਬਰ ਫੈਂਸੀ ਹੋਵੇ, ਇਦਾਂ ਦੀ ਕਾਰ ਵੀ ਦੇ ਦਿਓ।
ਹਾਂ, ਨੰਬਰ ਵੀ ਬੜਾ ਸੋਹਣਾ, PB 20E 2020।
ਬਿਲਕੁਲ ਜੀ, ਔਰ ਪੇਡ ਨੰਬਰ ਆ, ਮਹਿੰਗਾ ਨੰਬਰ, ਘੱਟ ਤੋਂ ਘੱਟ ਨਹੀਂ ਤਾਂ 1.5 ਲੱਖ ਰੁਪਏ ਦਾ ਇਹ ਨੰਬਰ ਹੈਗਾ ਆ।
ਜੀ।
ਔਰ Alloy ਟਾਇਰ 2 ਤੋਂ 2.5 ਲੱਖ ਰੁਪਏ ਦਾ ਸੈੱਟ ਲੱਗਾ ਜੀ।
ਜੀ।
ਔਰ ਟੋਟਲੀ ਕਾਰ ਨੂੰ ਲਾਈਟਿੰਗ ਵਗੈਰਾ, ਗ੍ਰਿਲ ਚੇਂਜ, ਬੰਪਰ ਚੇਂਜ, ਸਭ ਕੁਝ ਕਾਰ, ਸਭ ਕੁਝ ਮਹਿੰਗਾ, ਕੋਈ ਸਸਤਾ ਸਮਾਨ ਨਹੀਂ ਲਾਇਆ ਕੋਈ।
ਸੀਟ ਕਵਰ, ਆਰਮ ਰੈਸਟ ਸਭ ਕੁਝ ਆ ਜੀ। ਇਹਦਾ ਭਾਜੀ ਮਾਡਲ ਕਿੰਨਾ? 2023।
2023 ਮਾਡਲ ਜੀ, ਔਰ 5 ਲੱਖ ਰੁਪਏ ਦੀ ਕਾਰ ਨੂੰ ਅਸੈਸਰੀ ਗਿਣ ਕੇ ਲੱਗੀ ਹੈ ਜੀ। ਜੇ ਕਹੋਗੇ ਤੇ ਗਿਣ ਕੇ ਨਾਲ ਸਾਰੀ ਪੂਰੀ 5 ਲੱਖ ਰੁਪਏ ਪੂਰਾ ਕਰਵਾ ਕੇ ਦੇਵਾਂਗੇ।
ਆ ਭਾਜੀ ਬੰਪਰ ਕਿੰਨੇ ਦਾ ਹੋਊਗਾ?
ਇਸ ਟਾਈਮ ਬੰਪਰ ਹੈਗਾ ਜੀ 40 ਤੋਂ 45 ਹਜ਼ਾਰ ਰੁਪਏ ਦਾ।
ਲੋਹੇ ਦਾ ਬੰਪਰ ਆ ਪੂਰਾ ਹੈਵੀ।
ਨੰਬਰ ਵੀ ਨਾਲ ਹੀ ਹੈ ਜੀ, 1.5 ਲੱਖ ਰੁਪਏ ਦਾ ਨੰਬਰ, ਗ੍ਰਿਲ, ਲਾਈਟਾਂ, Alloy ਟਾਇਰ, ਠੀਕ ਹੈ ਜੀ।
ਜੀ। ਲਾਈਟਾਂ, ਹਾਂ,
ਉਸ ਤੋਂ ਬਾਅਦ ਅੰਦਰ ਸੀਟ ਕਵਰ, ਆਰਮ ਰੈਸਟ, ਅੰਦਰ ਲਾਈਟਾਂ ਵੀ, ਸਾਰਾ ਕੰਮ ਹੋਇਆ।
ਉਹ ਸਾਈਡ ਤੇ ਧੂਤਨਾ ਜਿਹਾ ਵੀ ਲੱਗਿਆ ਹੋਇਆ, ਕੀ ਚੀਜ਼ ਆ ਉਹ?
ਬਿਲਕੁਲ ਜੀ, ਬਿਲਕੁਲ, ਇਹ ਵੀ ਲੱਗਾ ਜੀ।
ਉਹ ਵੀ ਦਿਖਾ ਦੇ ਯਾਰ।
ਔਰ ਕ੍ਰੋਮ ਕਿੱਟ ਸਾਰੀ ਲੱਗੀ ਆ ਕਾਰ ਨੂੰ।
ਹਾਂ, ਠੀਕ ਹੈ ਜੀ, ਮਾਡਲ 2023।
2023 ਮਾਡਲ ਹੈ ਜੀ, 4x2 ਆ।
ਠੀਕ ਹੈ।
ਬਲੈਕ ਕਲਰ ਦੇ ਵਿੱਚ, ਪਹਿਲੇ ਨਾਂ ਤੇ ਔਰ ਬਿਲਕੁਲ ਨਵੀਂ, ਸਾਰੀ ਓਰੀਜਨਲ ਦੀ ਲਿਖ ਕੇ ਗਾਰੰਟੀ ਮਿਲੂ। ਕੋਈ ਵੀ ਪੀਸ ਪੇਂਟ ਨਿਕਲੇ, ਕਾਰ ਵਾਪਸ ਲਵਾਂਗੇ।
ਠੀਕ ਹੈ ਜੀ।
ਇਹ ਕਾਰ ਦੇ ਦਾਂਗੇ 15 ਲੱਖ ਰੁਪਏ ਦੀ।
15 ਲੱਖ ਦੀ?
15 ਲੱਖ ਰੁਪਏ।
ਠੀਕ ਹੈ ਜੀ।
ਸਮਾਨ ਸਾਰਾ ਫੁੱਲ ਲੋਡਡ, ਜਿੱਦਾਂ ਜੋ ਚਾਹੀਦਾ ਮੇਰੇ ਵੀਰਾਂ ਨੂੰ ਆਫ ਲੋਡਿੰਗ ਵਾਸਤੇ, ਉਹ ਸਾਰਾ ਲੱਗਾ ਹੈ।
ਬਿਲਕੁਲ ਬਾਈ, ਬਹੁਤ ਸਮਾਨ ਲੱਗਾ ਹੋਇਆ।
ਨੰਬਰ ਨਾਲ ਹੈ ਜੀ।
ਨੰਬਰ ਨਾਲ ਆ। 15 ਲੱਖ ਦੀ ਗੱਡੀ ਮਿਲ ਜੂ, 3 ਲੱਖ ਰੁਪਈਆ, 3 ਤੋਂ 4 ਲੱਖ ਰੁਪਈਆ ਦੇ ਵਾਸਤੇ ਡਾਊਨ ਪੇਮੈਂਟ।
3 ਲੱਖ ਨਾਲ ਵੀ ਸਰ ਜੂਗਾ ਜੀ।
ਠੀਕ ਹੈ ਜੀ। ਤੇ ਅਗਲੀ ਥਾਰ ਭਾਜੀ?
ਉਸ ਤੋਂ ਬਾਅਦ ਆ ਗਈ ਜੀ 2023 ਮਾਡਲ। ਸਿਰਫ 38,000 ਕਿਲੋਮੀਟਰ ਕਾਰ ਚੱਲੀ।
ਠੀਕ ਹੈ।
Automatic 4x4।
Automatic 4x4।
Number ਇੱਕ ਵਾਰੀ ਦਿਖਾ ਦਿਓ ਜੀ ਪੂਰਾ, PB 70K 3074।
3074 ਜੀ।
ਇਹਦੇ ਵਿੱਚ ਦੇਖੋ ਲਾਈਟਿੰਗ ਦਾ ਵੀ ਕੰਮ ਹੋਇਆ। ਅੰਦਰ ਅੰਦਰ ਇਹਦਾ ਆਰਮਰੈਸਟ ਤਿੰਨੇ ਹੀ ਮਹਿੰਗੇ ਆਰਮਰੈਸਟ ਲੱਗਿਆ ਜੀ। ਔਰ ਪਿੱਛੇ ਬੈਕ ਲਾਈਟਿੰਗ ਦਾ ਸਾਰਾ ਕੰਮ ਇਹਦਾ ਹੋਇਆ ਜੀ।
ਠੀਕ ਹੈ, ਪਿੱਛੇ ਵਾਲੀਆਂ ਲਾਈਟਾਂ ਵੀ ਚੇਂਜ ਆ।
ਅੰਦਰ ਦੇਖੋ ਆਰਮਰੈਸਟ ਜਿਹੜੇ, ਇਹਦੇ ਵਿੱਚ ਫੋਨ ਚਾਰਜਿੰਗ ਵਗੈਰਾ ਸਾਰਾ ਕੁਝ ਇਹਦੇ ਵਿੱਚ ਐਡ ਆ।
ਇਹ 4x4 automatic ਆ ਗਈ।
4x4 automatic, black colour ਦੇ ਵਿੱਚ, ਪਹਿਲੇ ਨਾਂ ਤੇ ਕਾਰ, ਸਾਰੀ ਓਰੀਜਨਲ, ਸਟੱਪਣੀ ਅਨਯੂਜ਼।
ਠੀਕ ਹੈ।
ਠੀਕ ਹੈ ਜੀ। ਔਰ ਇਹ ਕਾਰ ਆਪਾਂ ਤੁਹਾਨੂੰ ਦੇ ਦਾਂਗੇ ਜੀ, ਚੱਲੀ ਹੈਗੀ ਆ ਸਾਰੇ 38,000 ਕਿਲੋਮੀਟਰ ਚੱਲੀ ਆ ਜੀ, 15 ਲੱਖ 20 ਹਜ਼ਾਰ ਰੁਪਏ ਦੀ ਕਾਰ ਮਿਲ ਜਾਏਗੀ।
15 ਲੱਖ 20 ਹਜ਼ਾਰ ਦੀ 4x4 ਆਟੋਮੈਟਿਕ।
2023 model ਜੀ। ਜੀ।
23 ਮਾਡਲ, ਠੀਕ ਹੈ ਜੀ। ਤੇ ਇਹਦੇ ਵਾਸਤੇ ਵੀ 3 ਲੱਖ ਰੁਪਏ ਡਾਊਨ ਪੇਮੈਂਟ।
ਤਕਰੀਬਨ ਥਾਰ ਜਿਹੜੀ ਮਰਜ਼ੀ ਲੈ ਲਓ, 3 3.5, 2.5।
3 ਲੱਖ ਵਾਧੂ। ਠੀਕ ਹੈ।
ਇਹ 2.5 ਤੋਂ 3, 3.5 ਚ ਸਰ ਜਾਂਦਾ ਜੀ।
ਠੀਕ ਹੈ ਜੀ। ਤੇ ਆਹ ਗੱਡੀ ਬਾਰੇ ਦੱਸਿਓ ਫਿਰ।
ਇਹ ਸੇਲ ਹੋ ਗਈ ਜੀ।
ਇਹ sale ਹੋ
PB 22 Y 0075 sale ਹੋ ਚੁੱਕੀ ਹੈ।
0075 ਸੇਲ।
ਹੁਣ ਆ ਗਈ ਜੀ PB 2 PB 02 0081, paid number ਦੇ ਨਾਲ। ਇਹਦੀ ਵੀ ਗ੍ਰਿਲ ਚੇਂਜ ਆ, ਨੰਬਰ VIP ਲੱਗਾ ਜੀ। ਅੰਦਰ ਸੀਟ ਕਵਰ, ਆਰਮਰੈਸਟ ਸਾਰਾ ਕੁਝ ਇਹਨੂੰ ਵੀ ਲੱਗਾ। 2023 4x4।
ਠੀਕ ਹੈ। ਮੈਨੂਅਲ ਕਿ ਆਟੋ?
ਮੈਨੂਅਲ ਜੀ, 2000, ਕਿਉਂਕਿ ਕਈ ਮੈਨੂਅਲ ਦੇ ਵਿੱਚ ਵੀ ਜ਼ਿਆਦਾ ਮੇਰੇ ਵੀਰ ਪਸੰਦ ਕਰਦੇ ਆ। 20,000 ਚੱਲੀ ਸਾਰੀ।
20,000 ਚੱਲੀ।
ਸਾਰੀ ਓਰੀਜਨਲ, ਕੋਈ ਪੀਸ ਪੇਂਟ ਨਹੀਂ।
ਠੀਕ ਹੈ ਜੀ।
ਔਰ ਅੰਦਰੋਂ ਤੁਸੀਂ ਇੰਟੀਰੀਅਰ ਇੱਕ ਵਾਰ ਦੇਖ ਸਕਦੇ ਹੋ, ਸਾਰਾ ਫੁੱਲ ਟੌਪ ਦਾ ਇੰਟੀਰੀਅਰ। ਇਹਦੇ ਵਿੱਚ ਵੀ ਆਰਮਰੈਸਟ ਵਧੀਆ ਲੱਗੇ, ਜਿੱਦਾਂ ਚਾਰਜਰਸ ਵਗੈਰਾ ਸਾਰਾ ਆਰਮਰੈਸਟ ਵੀ ਲੱਗਾ।
ਆਰਮ ਰੈਸਟ ਬੈਕ ਸਾਈਡ ਤੇ ਦੋਨੇ ਲੱਗੇ ਹੋਏ ਆ।
ਸਟੱਪਣੀ ਅਨਯੂਜ਼ ਹੈ ਜੀ।
ਜੀ। ਆਟੋ
ਇਹ ਆਪਣੇ ਗੁਰੂ ਦੀ ਨਗਰੀ ਦਾ ਨੰਬਰ।
ਤੇ ਭਾਜੀ, ਇਹਦਾ ਕੀ ਰੇਟ ਰਹੂਗਾ?
ਇਹ ਕਾਰ ਆਪਾਂ ਤੁਹਾਨੂੰ ਦੇ ਦਾਂਗੇ ਜੀ 14 ਲੱਖ 40 ਹਜ਼ਾਰ ਰੁਪਏ।
14 ਲੱਖ 40 ਹਜ਼ਾਰ ਦੀ।
ਹਾਂਜੀ।
ਠੀਕ ਹੈ ਜੀ। ਤੇ ਜਿਹੜੇ ਵੀਰ ਕਹਿੰਦੇ ਆ ਕਿ ਸਾਨੂੰ ਚਿੱਟੇ ਰੰਗ ਦੀ ਥਾਰ ਚਾਹੀਦੀ ਹੈ, ਉਹਨਾਂ ਦਾ?
ਬਿਲਕੁਲ ਜੀ, ਕਲਰ ਚ ਵੈਸੇ ਪੂਰੀ ਕਰਾਵਾਂਗੇ। ਇਹ ਹੁਣ ਬਲੈਕ ਦਿਖਾਤੀਆਂ, ਹੁਣ ਆਜੋ ਵਾਈਟ ਤੇ ਜੀ। ਨੰਬਰ ਦਿਖਾਓ ਵੀਰੇ ਪਹਿਲਾਂ, PB 27K 0432। 234।
2432।
ਉਲਟ ਕਰ ਦਿਓ।
ਸੋਹਣਾ, ਹਾਂ, ਲਓ ਜੀ।
ਔਰ ਅੰਦਰ ਦੇਖੋ ਸੀਟ ਕਵਰ, ਆਰਮ ਰੈਸਟ ਕਿੱਡੇ ਸੋਹਣੇ ਲੱਗੇ ਆ।
ਦੋਨੋਂ ਚਾਬੀਆਂ ਦੀ ਨਾਲ, 2023, 4 ਵੀਲ ਡਰਾਈਵ, 30,000 ਕਿਲੋਮੀਟਰ ਕਾਰ ਚੱਲੀ ਜੀ।
23 ਮਾਡਲ, 4x4 manual, 30,000 ਚੱਲੀ।
ਬਿਲਕੁਲ ਜੀ।
ਠੀਕ ਹੈ ਜੀ।
ਇਹ ਕਾਰ ਦੇ ਦਾਂਗੇ 14 ਲੱਖ 20 ਹਜ਼ਾਰ ਰੁਪਏ ਦੀ।
14 ਲੱਖ ਤੇ 20 ਹਜ਼ਾਰ ਦੀ।
ਹਾਂਜੀ। ਇਹ ਵੀ ਸਾਰੀ ਓਰੀਜਨਲ ਕਾਰ ਜੀ।
ਠੀਕ ਹੈ ਜੀ। ਸਾਰੀ ਓਰੀਜਨਲ ਦੀ ਬਾਈ ਗਾਰੰਟੀ ਰਹੂਗੀ, ਕੋਈ ਪੀਸ ਪੇਂਟ ਹੋਇਆ ਗੱਡੀ ਲੈਣ ਤੋਂ ਬਾਅਦ ਗੱਡੀ ਵਾਪਸ।
ਬਿਲਕੁਲ ਜੀ, ਲਿਖ ਕੇ ਮਿਲੂਗਾ ਜੀ।
ਠੀਕ ਹੈ।
ਲਓ ਜੀ, ਹੁਣ ਨੰਬਰ ਦੇਖੋ।
ਨੰਬਰ 48 ਹੈ।
ਯਾਨੀ ਤੁਹਾਨੂੰ ਇਹ ਅੱਜ ਪੇਡ ਨੰਬਰਾਂ ਦੇ ਨਾਲ ਨਾ ਰਜਾ ਦੇਣਾ। PB 15 Y 4 8।
ਹਾਂ, ਆਠੇ ਮਾਰਦੀ ਹੈ ਗੱਡੀ, ਐ ਕਹਿ ਸਕਦੇ ਆਪਾਂ।
ਹਾਂਜੀ।
ਲਓ ਜੀ, ਕਾਲੇ ਰੰਗ ਦੀ ਥਾਰ।
2023 ਮਾਡਲ ਹੈ ਜੀ। ਕਾਰ ਚੱਲੀ ਸਿਰਫ 22,000 ਕਿਲੋਮੀਟਰ।
ਠੀਕ ਹੈ ਜੀ।
ਪਹਿਲੇ ਨਾਂ ਤੇ ਕਾਰ, 4x2, ਤੇ ਸੀਟ ਕਵਰ ਦਿਖਾਓ ਅੰਦਰ ਆਣ ਕੇ, ਕਿੰਨੇ ਸੋਹਣੇ ਪਿਆਰੇ ਬਕਟ ਫਿਟਿੰਗ ਲੱਗੇ ਦੇਖੋ।
ਲਓ ਜੀ, 4x2 ਦੇ ਵਿੱਚ 22,000 ਚੱਲੀ।
ਇਹ ਕਾਰ ਮਿਲ ਜੂਗੀ ਆਪਾਂ ਨੂੰ ਜੀ 13 ਲੱਖ ਰੁਪਏ ਦੀ।
13 ਲੱਖ ਦੀ।
13 ਲੱਖ ਬਿਲਕੁਲ ਜੀ।
ਨੰਬਰ।
ਗ੍ਰਿਲ ਦੇਖੋ ਕਿੰਨੀ ਵਧੀਆ ਗ੍ਰਿਲ ਵੀ ਲੱਗੀ, ਯਾਨੀ ਸਾਰਾ ਅਸੈਸਰੀ ਨਿੱਕੀ ਮੋਟੀ ਫੁੱਲ ਕਾਰ ਨੂੰ ਲੱਗੀ ਹੈ ਜੀ।
ਲਗਭਗ ਸਾਰੀਆਂ ਕਾਰਾਂ ਨੂੰ ਲੱਗੀ।
ਹਾਂ, ਤਕਰੀਬਨ ਜੀ।
ਠੀਕ ਹੈ ਜੀ।
ਹੁਣ ਉਸ ਤੋਂ ਬਾਅਦ ਆ ਗਈ ਜੀ PB 65 Mohali number ਜੀ, BD 9972। ਇਹ ਹੈਗੀ ਜੀ 2023 ਮਾਡਲ, 4x4।
23 model, 4x4।
4x4, ਕਾਰ ਚੱਲੀ ਹੈ ਜੀ 46,000।
ਠੀਕ ਹੈ।
ਇਹਦੇ ਵੀ ਦੇਖੋ ਅੰਦਰ ਸੀਟ ਕਵਰ।
ਦਿਖਾ ਦਿਓ।
ਹਰ ਕਾਰ ਨੂੰ ਹਰ ਅਲੱਗ-ਅਲੱਗ ਡਿਜ਼ਾਈਨ। ਦੇਖੋ ਸੀਟ ਕਵਰ।
ਬਿਲਕੁਲ।
ਵਧੀਆ, ਜਿਹਨੂੰ ਕੁਆਲਿਟੀ ਦੇ ਘੱਟੋ ਘੱਟ ਇਹ ਨਹੀਂ ਵੀ 5-7 ਹਜ਼ਾਰ ਵਾਲੇ, ਘੱਟੋ ਘੱਟ 15-20 ਹਜ਼ਾਰ ਵਾਲੇ ਸੀਟ ਕਵਰ ਲੱਗੇ ਆ। ਇਹ 'ਚ ਵੀ 7D mat ਤੇ ਮੈਟਿੰਗ ਹੋਈ ਆ।
ਠੀਕ ਹੈ ਜੀ।
ਠੀਕ ਹੈ, ਬਲੈਕ ਕਲਰ ਦੇ ਵਿੱਚ ਕਾਰ ਚੱਲੀ ਆ ਜੀ ਸਿਰਫ 46,000। ਇਹ ਕਾਰ ਦੇ ਦਾਂਗੇ 14 20 ਦੀ।
14 ਲੱਖ 20 ਹਜ਼ਾਰ।
20,000 ਰੁਪਏ।
ਠੀਕ ਹੈ ਜੀ। ਤੇ ਅੱਗੇ ਫੇਰ ਬਾਈ ਜੀ ਥਾਰ ਆ।
ਲਓ ਜੀ, ਉਸ ਤੋਂ ਬਾਅਦ ਆ ਗਈ ਜੀ ਥਾਰ, PB 67 Shahkot ਦਾ ਨੰਬਰ ਜੀ, E0562। ਇਹ ਹੈਗੀ ਆ ਸਰ 2024 ਮਾਡਲ, ਪਹਿਲੇ ਨਾਂ ਤੇ ਕਾਰ, ਸਿਰਫ 12,000 ਚੱਲੀ।
12,000 ਚੱਲੀ।
ਹਾਂਜੀ, ਇਹ 4x2 ਜੀ।
ਠੀਕ ਹੈ।
ਇਹ ਕਾਰ ਦੇ ਦਾਂਗੇ ਆਪਾਂ 13 ਲੱਖ ਰੁਪਏ ਦੀ ਜੀ।
13 ਲੱਖ ਦੀ, 24 ਮਾਡਲ, 12,000 ਚੱਲੀ ਥਾਰ ਮਿਲ।
ਪਹਿਲੀ ਸਰਵਿਸ ਇਹਦੀ 11,000 ਤੇ ਹੋਈ ਹੈ ਜੀ, ਹੁਣ ਤੁਸੀਂ 21,000 ਤੇ ਕਰਾਉਣੀ ਹੈ।
ਠੀਕ ਹੈ।
ਹਾਂਜੀ।
ਤੇ ਅੱਗੇ ਬਾਈ ਜੀ ਗ੍ਰੇ ਕਲਰ ਦੇ ਵਿੱਚ ਆ ਗਈ, ਜਿਹੜੇ ਵੀਰ ਡਿਮਾਂਡ ਕਰਦੇ ਆ ਕਿ ਸਾਨੂੰ ਗ੍ਰੇ ਕਲਰ
ਕਲਰ ਆਪਾਂ ਤੀਜਾ ਚੇਂਜ ਕਰਤਾ ਜੀ, ਬਲੈਕ, ਵਾਈਟ, ਹੁਣ ਗ੍ਰੇ ਤੇ ਆ ਜਾਓ ਔਰ ਇਹਦਾ ਵੀ ਨੰਬਰ ਦੇਖੋ, PB 65 BC 7576।
ਜੀ।
ਇਹਦਾ ਵੀ ਨੰਬਰ ਪੇਡ ਹੈ ਜੀ।
ਜੀ ਬਿਲਕੁਲ।
ਲਾਈਟਾਂ ਵੀ ਚੇਂਜ, ਠੀਕ ਹੈ ਜੀ। ਔਰ ਇਹ ਕਾਰ 22 ਮਾਡਲ ਹੈ ਜੀ, 58,000 ਕਿਲੋਮੀਟਰ ਚੱਲੀ ਆ, 4 ਵੀਲ ਡਰਾਈਵ ਹੈ।
ਠੀਕ ਹੈ।
ਇਹਦੇ ਵੀ ਅੰਦਰ ਤਿੰਨੇ ਆਰਮਰੈਸਟ ਲੱਗਿਆ ਜੀ, ਇੱਕ ਸੈਂਟਰ 'ਚ, ਦੋ ਪਿੱਛੇ।
ਜੀ, 4x4 manual ਦੇ ਵਿੱਚ ਆ ਗਈ ਜੀ ਇਹ।
ਬਿਲਕੁਲ ਜੀ। ਗ੍ਰੇ ਕਲਰ ਦੇ ਵਿੱਚ ਔਰ ਸਾਰੀ ਓਰੀਜਨਲ, ਸਟੱਪਨੀ ਅਨਯੂਜ਼, ਬਿਲਕੁਲ ਨਵੀਂ ਕਾਰ।
2022 ਮਾਡਲ। ਚੱਲੀ ਕਿੰਨੀ ਕਿਹਾ ਭਾਜੀ ਇਹ?
ਇਹ ਕਾਰ ਚੱਲੀ ਆ ਜੀ 58,000।
58,000।
ਇਹ ਕਾਰ ਮਿਲ ਜੂ 13 ਲੱਖ ਰੁਪਏ ਦੀ।
13 ਲੱਖ ਦੀ, 4x4 manual, ਉਹ ਵੀ 2022 ਮਾਡਲ।
ਹਾਂਜੀ।
ਠੀਕ ਹੈ ਜੀ। ਲਓ ਜੀ, ਅੱਗੇ ਚੈੱਕ ਕਰੋ, 2015 number.
PB 70 B 15। ਠੀਕ ਹੈ ਜੀ। ਇਹ ਕਾਰ ਹੈਗੀ ਆ ਸਰ 2024 ਮਾਡਲ, 4x2, ਪਹਿਲੇ ਨਾਂ ਤੇ, ਸੌਰੀ, ਦੂਜੇ ਨਾਂ ਤੇ ਇਹ ਕਾਰ ਦੇ ਦਾਂਗੇ 12 ਲੱਖ ਰੁਪਏ ਦੀ।
ਮਾਡਲ ਕਿੰਨਾ?
2024।
24 ਮਾਡਲ, 4x2।
Second owner car.
ਚੱਲੀ ਕਿੰਨੀ ਹੈ?
ਚੱਲੀ ਸਿਰਫ 11,000।
ਲਓ ਜੀ, ਸਿਰਫ 11,000 ਚੱਲੀ, 24 ਮਾਡਲ ਥਾਰ।
24 ਮਾਡਲ ਆ, 12 ਲੱਖ ਰੁਪਏ ਦੀ ਕਾਰ ਦੇ ਦਾਂਗੇ।
ਦੇ ਦਿਆਂਗੇ।
ਇਹਦੇ ਵਿੱਚੋਂ ਵੀ ਜੇ ਇੱਕ ਮੇਰਾ ਵੀਰ ਕੋਈ ਕਹੂਗਾ ਵੀ ਜਸਵੀਰ ਦੀ ਵੀਡੀਓ ਦਿਖਾ ਦੇਵੇ ਆਣ ਕੇ, ਲਾਈਕ ਤੇ ਸ਼ੇਅਰ ਦਿਖਾ ਦੇ, ਹੋਰ 21,000 ਰੁਪਏ ਦਾ ਮਾਨਤਾਨ ਕਰ ਦਾਂਗਾ।
12 ਲੱਖ ਚੋਂ ਵੀ 21,000 ਦਾ ਤੇ ਪਿੱਛੇ ਰਹਿ ਗਿਆ 11 ਲੱਖ 79,000।
ਕਰ ਦੂੰਗਾ ਜੀ, ਕਰ ਦਾਂਗਾ। 79,000 ਰੁਪਏ।
ਲਓ ਜੀ, ਆਹ ਰੇਟ ਦੇ ਵਿੱਚ ਥਾਰ ਕਿਤੋਂ ਨਹੀਂ ਲੱਭਣੀ, 24 ਮਾਡਲ ਆ।
ਬਿਲਕੁਲ ਜੀ, ਔਰ ਚੱਲੀ ਸਿਰਫ 11,000।
ਕੀ ਬਾਤ ਹੈ। ਤੇ ਇਹਦੇ ਤੇ ਲੋਨ ਕਿੰਨੇ ਦਾ ਹੋ ਜਾਊਗਾ?
ਇਹਦੇ ਉੱਤੇ ਭਾਵੇਂ 11 ਦਾ ਹੀ ਲੋਨ ਕਰਾ ਲਓ।
ਅੱਛਾ, 11 ਲੱਖ ਦੀ ਤੇ ਪਿੱਛੇ ਤਾਂ ਫਿਰ 79,000 ਹੀ ਰਹਿ ਗਿਆ।
ਹੋ ਜਾਊਗਾ ਜੀ। Zero down payment ਜ਼ੀਰੋ ਡਾਊਨ ਪੇਮੈਂਟ ਤੇ।
ਠੀਕ ਹੈ। ਲਓ ਜੀ ਮਿੱਤਰੋ, ਜੇ ਥਾਰ ਦਾ ਸੁਪਨਾ ਤੁਹਾਡਾ ਪੂਰਾ ਹੋ ਜਾਊਗਾ, ਬਹੁਤ ਘੱਟ ਬਜਟ ਦੇ ਵਿੱਚ ਤੁਹਾਨੂੰ ਉੱਚੇ ਮਾਡਲ ਦੀ ਗੱਡੀ ਮਿਲ ਜੂਗੀ।
ਉੱਚੇ ਮਾਡਲ ਦੀ ਤੇ ਘੱਟ ਚੱਲੀ।
ਘੱਟ ਚੱਲੀ।
ਦੋਨੋਂ ਚੀਜ਼ਾਂ ਪੂਰੀਆਂ ਕਰ।
ਹਾਂ, ਨਾਲ ਇਹਦੇ ਵਿੱਚ ਕਲਰ ਵੀ ਦੂਜਾ ਆ ਗਿਆ ਨਾ ਭਾਜੀ, ਇਹ ਸਪਾਰਕਲ ਬਲੈਕ।
ਬਿਲਕੁਲ ਜੀ, ਬਲੈਕ ਕਲਰ ਜਿਹੜਾ ਨਿਊ ਇਸ ਟਾਈਮ ਆ ਰਿਹਾ ਨਾ।
ਹਾਂ, ਉਹ ਆ ਗਿਆ।
ਹਾਂ, ਉਹ ਵਾਲਾ।
ਠੀਕ ਹੈ ਜੀ। ਤੇ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਉਹਦਾ ਵੱਖਰਾ ਰਿਗਾਰਡ ਹੋ ਜਾਊਗਾ।
ਕਰ ਦਾਂਗੇ ਜੀ। ਔਰ ਕਿਸੇ ਵੀਰ ਨੂੰ ਨਵੀਂ ਮਹਿੰਦਰਾ ਦੀ ਚਾਹੇ ਟੋਇਟਾ ਦੀ ਕੋਈ ਵੀ ਕਾਰ ਚਾਹੀਦੀ ਹੋਵੇ, ਬੇਝਿਜਕ ਆਓ। ਕਈ ਮੇਰੇ ਵੀਰ ਕਹਿੰਦੇ ਫੋਨ ਨਹੀਂ ਚੱਕਦੇ, ਅਟੈਂਡ ਨਹੀਂ ਕੀਤਾ, ਮੈਸੇਜ ਨਹੀਂ ਕੀਤਾ। ਨਹੀਂ ਕਰ ਹੁੰਦਾ, ਕਈ ਵੀ ਵੀਰ, ਸਾਰੇ ਬੱਚੇ ਵੀ ਬਿਜ਼ੀ ਹੁੰਦੇ, ਅਸੀਂ ਵੀ ਬਿਜ਼ੀ ਹੁੰਦੇ। ਕੋਈ ਛੁੱਟੀ ਨਹੀਂ, ਸਵੇਰੇ 6 ਵਜੇ ਤੋਂ ਲੈ ਕੇ ਰਾਤੀ 8 ਵਜੇ ਤੱਕ ਜਦੋਂ ਮਰਜ਼ੀ ਆਓ। ਜਿਹੜੀ ਮਰਜ਼ੀ ਇੰਡੀਆ ਦੀ ਕਾਰ ਹੈ ਨਾ, ਜਿਹੜੇ ਮਰਜ਼ੀ ਕੋਨੇ ਤੋਂ ਤੁਹਾਨੂੰ ਮੈਨੂੰ ਲਿਆ ਕੇ ਦੇਣੀ ਪੈ ਜੇ, ਲਿਆ ਕੇ ਦਊਂਗਾ।
ਤੇ ਭਾਜੀ, ਜਿਹੜਾ ਬੰਦਾ ਨਵੀਂ ਗੱਡੀ ਲੈਣ ਆਊਗਾ ਤੁਹਾਡੇ ਕੋਲ, ਆਪਾਂ ਉਹਦੇ ਲਈ ਇੱਕ ਉਹ ਵੀ ਗੱਲ ਕਰ ਲਈ ਨਾ ਵੀ ਰੇਟ ਆਫ ਇੰਟਰਸਟ, ਵਿਆਜ ਕੀ ਲੱਗੂਗਾ?
ਭਾਜੀ, ਉਹਦੇ ਵਾਸਤੇ ਆਪਾਂ ਸਰਕਾਰੀ ਬੈਂਕ ਵੀ, ਸਾਡੇ ਕੋਲ ਹੁਣ ਚਾਰ ਬੈਂਕਾਂ ਸਰਕਾਰੀ ਆ ਗਈਆਂ ਜੀ।
ਠੀਕ ਹੈ।
ਤੇ ਜੇ ਤੁਹਾਡੀ ਕਿਰਪਾ ਹੋ ਗਈ ਜਾਂ ਮਹਾਰਾਜ ਦੀ ਕਿਰਪਾ ਹੋ ਗਈ ਤੇ ਮੈਂ ਪੰਜਵੀਂ ਬੈਂਕ SBI ਸ਼ਾਇਦ ਤੁਹਾਨੂੰ ਮੰਡੇ ਤੱਕ ਉਹ ਵੀ ਜੋੜ ਦਾਂਗਾ।
ਠੀਕ ਹੈ ਜੀ।
SBI ਵੀ ਲਿਆ ਰਿਹਾ ਜੀ।
ਤੇ ਫਿਰ ਨਵੀਂ ਕਾਰ ਤੇ ਕਿੰਨਾ ਵਿਆਜ ਪਊ?
1 ਲੱਖ ਰੁਪਏ ਨੂੰ ਸਿਰਫ 4000 ਰੁਪਇਆ 1 ਸਾਲ ਦਾ ਵਿਆਜ।
1 ਸਾਲ ਦਾ। ਤੇ ਪੁਰਾਣੀ ਕਾਰ ਤੇ?
ਪੁਰਾਣੀ ਕਾਰ ਦੇ ਉੱਤੇ ਅਗਰ ਸਰਕਾਰੀ ਬੈਂਕ ਤੋਂ ਲੋਨ ਹੋ ਜਾਂਦਾ, ਯਾਨੀ ਸਰਕਾਰੀ ਬੈਂਕ ਤੋਂ ਲੋਨ ਤਾਂ ਹੋਣਾ ਜੇ ਤੁਸੀਂ ITR ਭਰਦੇ ਆ ਜਾਂ ਤੁਸੀਂ ਸਰਕਾਰੀ EMPLOYEE ਆ, ਤੇ 1 ਲੱਖ ਰੁਪਏ ਨੂੰ 6000 ਤੋਂ 6500 ਰੁਪਏ।
ਸਰਕਾਰੀ ਮੁਲਾਜ਼ਮ। ਲਓ ਜੀ, ਬਹੁਤ ਘੱਟ ਰੇਟ ਆਫ ਇੰਟਰਸਟ ਦੇ ਉੱਤੇ ਤੁਹਾਡਾ ਜਿਹੜਾ ਲੋਨ ਹੋ ਜਾਊਗਾ। ਤੇ ਵੀਡੀਓ ਨੂੰ ਬਾਈ ਜੀ ਲਾਈਕ, ਕਮੈਂਟ, ਸ਼ੇਅਰ ਕਰਿਓ। ਮੈਂ ਪਹਿਲਾਂ ਵੀ ਦੱਸਤਾ ਕਿ ਲਾਈਕ, ਕਮੈਂਟ, ਸ਼ੇਅਰ ਕਰਨ ਵਾਲੇ ਦਾ ਵੱਖਰਾ ਰਿਗਾਰਡ ਕੀਤਾ ਜਾਊ। ਆਉਣਾ ਤੁਸੀਂ Bhandari car bazar bhogpur, ਸਕਰੀਨ ਤੇ ਚੱਲਦੇ ਨੰਬਰ ਤੇ ਕਰ ਦਿਓ ਸ਼ੇਅਰ। ਸਤਿ ਸ਼੍ਰੀ ਅਕਾਲ ਜੀ।